ਨੇ, ਲੋਕਾਂ ਦੇ ਵਿੱਚ ਗਲਤ ਪ੍ਰਭਾਵ ਪਾਉਣਾ ਚਾਹੁੰਦੇ ਨੇ। ਉਹ ਸੋਚਦੇ ਨੇ ਵੀ ਆਮ ਲੋਕਾਂ ਨੂੰ ਡਰਾ ਦੇਣਗੇ, ਪਰ ਇਹ ਹੋਣਾ ਨਹੀਂ।
ਗੱਲ ਇਸ ਤਰ੍ਹਾਂ ਹੈ ਕਿ ਅਸੀਂ ਪਹਿਲਾਂ ਕਾਗਜ਼ ਲੈ ਕੇ ਆਏ, ਕਹਿੰਦੇ 3 ਵੱਜ ਗਏ, ਤੁਹਾਡਾ ਟਾਈਮ ਹੋ ਗਿਆ, ਅੱਜ ਤੁਸੀਂ ਕੱਲ੍ਹ ਆਉਣਾ। ਅਸੀਂ ਜਾ ਰਹੇ ਸੀ, ਇਹ ਬਿੱਟੂ ਜੀ ਸੈਂਟਰ ਵਜ਼ੀਰ ਹੈ, ਤੇ ਫਿਰ ਇਹਨਾਂ ਨੇ ਦੇਖੋ ਸਿੱਧਾ ਹੀ ਅੰਦਰ ਚਲੇ ਗਏ। ਫਿਰ ਇਹ ਤਾਂ ਗੱਲ ਗਲਤ ਹੈ ਨਾ ਕਿ ਵਜ਼ੀਰ ਦੇ ਚੱਕਰ 'ਚ ਚਲੇ ਗਏ, ਹੈ ਨਾ? ਇਹ ਗੱਲ ਹੈ।
ਇਹ ਗਰੁੱਪ ਬਣਾ ਕੇ ਜਾਣ ਦੀ ਕੋਸ਼ਿਸ਼ ਕਰਦੇ ਨੇ, ਉਹਦੇ ਚ ਆਪਸ 'ਚ ਫਿਰ ਇੱਕ ਦੂਜੇ ਨੂੰ ਲਾਛਣ ਉਹ ਇੱਕ ਦੂਜੇ ਤੇ ਐਲੀਗੇਸ਼ਨ ਲਗਾ ਰਹੇ ਨੇ। ਗੱਲ ਕੁਛ ਨਹੀਂ ਹੈ। ਨਹੀਂ, ਉਹ ਕੁਛ ਨਹੀਂ ਹੈ ਜੀ। ਉਹ ਤਾਂ ਹੁਣ ਮਤਲਬ ਜਿਹੜੇ ਵੀ ਆਪਣੇ ਬੰਦੇ ਹੈਗੇ ਨੇ, ਉਹਨਾਂ ਦੇ ਨਾਲ ਆਏ ਸੀ। ਉਹਨਾਂ ਨੇ ਜਦੋਂ ਇੱਥੇ ਰੌਲਾ ਰੌਲਾ ਪਾਇਆ ਵੀ ਸਾਡਾ ਕਾਗਜ਼ ਪੱਤਰ ਕੋਈ ਘੱਟ ਵੱਧ ਹੋ ਗਿਆ, ਤਾਂ ਉਸ ਤੋਂ ਬਾਅਦ ਆਏ ਸੀ ਕਿ ਕੋਈ ਇਹੋ ਜਿਹੀ ਗੱਲ ਨਹੀਂ।
ਤੋਂ ਕਬਜ਼ਾ ਖਾਲੀ ਕਰੋ, ਖਾਲੀ ਕਰੋ, ਖਾਲੀ ਕਰੋ। ਦਫ਼ਤਰਾਂ ਤੋਂ ਕਬਜ਼ਾ ਖਾਲੀ ਕਰੋ, ਖਾਲੀ ਕਰੋ, ਖਾਲੀ ਕਰੋ। ਅਫਸਰਾਂ ਨੂੰ ਦਬਾਅ ਪਾਉਣਾ ਬੰਦ ਕਰੋ, ਬੰਦ ਕਰੋ, ਬੰਦ ਕਰੋ। ਅਫਸਰਾਂ ਨੂੰ ਦਬਾਅ ਪਾਉਣਾ।
ਹਾਂਜੀ ਨਾ, ਅਸੀਂ ਤਾਂ 2 ਵਜੇ ਦੇ ਆਏ ਹੋਏ ਆ, ਇਹਨਾਂ ਨੇ 2:30 ਵਜੇ ਤੋਂ ਸਾਰਾ ਕਬਜ਼ਾ ਕੀਤਾ ਹੋਇਆ। ਰਵਨੀਤ ਬਿੱਟੂ, ਮਹਾਰਾਣੀ ਦੀ ਬੇਟੀ, ਹੋਰ ਕਈ bjp ਦੇ ਨੇਤਾ।
ਕੱਲ੍ਹ ਵੀ ਇਹਨੂੰ ਭਜਾਇਆ ਸੀ, ਇਸੇ ਕਰਕੇ ਅੱਜ ਇਹ ਬੈਠੇ ਪਏ ਆ।
ਸਰਕਾਰ ਹੈ, ਇਸ ਵਾਸਤੇ ਇਹ ਸਾਡੇ ਨਾਲ ਧੱਕਾ ਕਰਦੇ ਨੇ। ਬਹੁਤ ਗਲਤ ਗੱਲ ਹੈ, ਇਹ ਧੱਕਾ ਬਰਦਾਸ਼ਤ ਨਹੀਂ ਹੋਏਗਾ ਹਰ ਬੰਦੇ ਵਾਸਤੇ। ਹਾਂ, ਉਸ ਤੋਂ ਬਾਅਦ ਵੀ ਇਹ ਸਾਰੇ ਅਫਸਰਾਂ ਨੂੰ ਜਾ ਕੇ ਧਮਕਾ ਰਹੇ ਨੇ, ਡਰਾ ਰਹੇ ਨੇ। ਐਦਾਂ ਥੋੜ੍ਹਾ ਨਾ ਹੁੰਦੀ ਹੈ।
ਤਾਂ ਅੱਜ ਪਟਿਆਲਾ ਦੇ ਵਿੱਚ ਰਵਨੀਤ ਸਿੰਘ ਬਿੱਟੂ ਦੇ ਵੱਲੋਂ ਪ੍ਰੈਸ ਕਾਨਫਰੰਸ ਰੱਖੀ ਗਈ ਸੀ ਪੈਲਸ ਦੇ ਵਿੱਚ, ਮਹਾਰਾਣੀ ਪਰਨੀਤ ਕੌਰ ਜਿਹਦੇ ਵਿੱਚ ਮੌਜੂਦ ਸੀਗੇ। ਤਾਂ ਉਸ ਤੋਂ ਬਾਅਦ ਮਿੰਨੀ ਸੈਕਟਰੀਏਟ ਦੇ ਵਿੱਚ ਰਵਨੀਤ ਸਿੰਘ ਬਿੱਟੂ ਪਹੁੰਚਦੇ ਨੇ, ਅਸ਼ਵਨੀ ਸ਼ਰਮਾ ਪਹੁੰਚਦੇ ਨੇ, ਹਰਜੀਤ ਗਰੇਵਾਲ ਪਹੁੰਚਦੇ ਨੇ। ਤਾਂ ਜ਼ਰੂਰ 3 ਵਜੇ ਦਾ ਜ਼ਰੂਰ ਸਮਾਂ ਹੋ ਜਾਂਦਾ। ਤਾਂ ਉਸ ਤੋਂ ਬਾਅਦ ਜਿਹੜਾ ਹੈਗਾ ਕੁਝ ਲੋਕ ਅੰਦਰ ਵੜਦੇ ਨੇ, ਤਾਂ ਉਸ ਤੋਂ ਬਾਅਦ ਕੁਝ ਵਰਕਰਾਂ ਦੇ ਵੱਲੋਂ ਜਿਹੜੀ ਹੈ ਉਹ ਧੱਕਾ ਮੁੱਕੀ ਕੀਤੀ ਜਾਂਦੀ ਹੈ, ਨਾਅਰੇਬਾਜ਼ੀ ਸ਼ੁਰੂ ਕੀਤੀ ਜਾਂਦੀ ਹੈ। ਕਾਰਨ ਕੀ ਰਿਹਾ, ਉਹ ਵੀ ਪੁੱਛਣ ਦੀ ਕੋਸ਼ਿਸ਼ ਕਰਾਂਗੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਜਿਹੜੀਆਂ ਇਹ ਮਿੰਨੀ ਸੈਕਟਰੀਏਟ ਦੀਆਂ ਤਸਵੀਰਾਂ ਨੇ। ਤਾਂ ਮੁਰਦਾਬਾਦ ਦੇ ਜ਼ਰੂਰ ਨਾਅਰੇ ਲਗਾਏ ਜਾ ਰਹੇ ਆ। ਕਾਰਨ ਕੀ ਹੈ ਵੀ ਪੁੱਛਾਂਗੇ ਕੀ ਗੱਲ। ਇੱਕ ਪਾਸੇ ਰਵਨੀਤ ਸਿੰਘ ਬਿੱਟੂ ਤੇ ਦੂਸਰੇ ਪਾਸੇ ਕੁਝ ਵਰਕਰ ਜਿਹੜੇ ਨੇ ਉਹ ਮੌਜੂਦ ਨੇ। ਤਸਵੀਰਾਂ ਜਿਹੜੀਆਂ ਤੁਸੀਂ ਮਿੰਨੀ ਸੈਕਟਰੀਏਟ ਤੋਂ ਦੇਖ ਰਹੇ ਹੋ, ਤਾਂ ਜਿੱਥੇ ਨਾਮਜ਼ਦਗੀ ਪੱਤਰ ਜਿਹੜਾ ਪਹੁੰਚਣ ਲਈ ਭਰਨ ਲਈ ਪਹੁੰਚਦੇ ਨੇ, ਤਾਂ ਰਵਨੀਤ ਬਿੱਟੂ ਔਰ ਉਹਨਾਂ ਦੇ ਨਾਲ ਮਹਾਰਾਣੀ ਪਰਨੀਤ ਕੌਰ ਉਹਨਾਂ ਦੇ ਨਾਲ ਹੁੰਦੇ ਆ। ਤਾਂ ਉਸ ਤੋਂ ਬਾਅਦ ਵੱਡੀ ਗਿਣਤੀ 'ਚ ਪੁਲਿਸ ਪ੍ਰਸ਼ਾਸਨ ਹੁੰਦਾ, ਪਰ ਜ਼ਰੂਰ ਇੱਥੇ ਇੱਕ ਵਾਰ ਨਾਅਰੇਬਾਜ਼ੀ ਜ਼ਰੂਰ ਸ਼ੁਰੂ ਹੋ ਜਾਂਦੀ ਹੈ। ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕੀ ਕਾਰਨ ਕਿ ਹਾਏ ਹਾਏ ਦੇ ਨਾਅਰੇ ਲੱਗ ਰਹੇ ਹੈਗੇ ਆ। ਤਾਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ, ਕੀ ਗੱਲਬਾਤ ਹੋਈ ਹੈ ਜੀ?
ਅਸੀਂ ਫਾਰਮ ਭਰਨ ਜਾ ਰਹੇ ਹਾਂ, ਨੋਮੀਨੇਸ਼ਨ ਅਸੀਂ ਲੈ ਕੇ ਆਏ ਫਾਈਲ, ਅਸੀਂ ਹਾਲੇ 5 ਮਿੰਟ ਪਏ ਨੇ, ਅੰਦਰ ਜਾ ਰਹੇ ਹਾਂ। ਸਾਨੂੰ ਮਨਾ ਕੀਤਾ ਵੀ ਹੁਣ ਤਾਂ 3 ਵਜੇ ਦਾ ਟਾਈਮ ਹੈ ਜੀ, ਤੁਸੀਂ ਹੁਣ ਨਹੀਂ ਭਰ ਸਕਦੇ, ਕੱਲ੍ਹ ਦਾ ਟਾਈਮ ਹੈ।
ਤਾਂ ਕੌਣ ਗਿਆ ਅੰਦਰ? ਮਤਲਬ
ਰਵਨੀਤ ਬਿੱਟੂ ਮੰਤਰੀ ਨੇ, bjp ਦੇ ਮੰਤਰੀ ਨੇ, ਸੈਂਟਰ ਤੋਂ ਆਏ ਹੋਏ ਨੇ। ਅੱਜ ਪਹਿਲਾਂ ਪਹਿਲਾਂ ਉਹਨਾਂ ਨੇ ਮਹਿਲ 'ਚ ਪੀਸੀ ਕੀਤੀ ਹੈ, ਪ੍ਰੈਸ ਕਾਨਫਰੰਸ ਕਰਕੇ ਆਪਣੇ ਬੰਦੇ ਲੈ ਕੇ ਇੱਥੇ ਜਾ ਰਹੇ ਨੇ ਵੀ 3 ਵਜੇ ਦਾ ਟਾਈਮ, ਇਹ ਤਾਂ ਸਾਰਿਆਂ ਲਈ ਇੱਕ ਬਰਾਬਰ ਹੈ।
ਕਾਰਨ ਕੀ ਸਮਝਦੇ ਹੋ, ਕਿਉਂ ਵੱਡੀ ਗਿਣਤੀ 'ਚ ਜਿਹੜਾ ਹੈਗਾ ਉਹ ਪਹੁੰਚੇ ਨੇ ਉਰੇ ਆ ਕੇ?
ਪਹੁੰਚੇ ਨੇ, ਉਹਨਾਂ ਨੂੰ ਇਹ ਸੀ ਆਪਣਾ ਦਬਦਬਾ।
ਆਪਣੇ ਅਹੁਦਿਆਂ ਨੂੰ ਦਿਖਾ ਕੇ, ਆਪਣੇ ਵੱਡੇ ਅਹੁਦਿਆਂ ਨੂੰ ਦਿਖਾ ਕੇ ਉਹਦੀ ਦੁਰਵਰਤੋਂ ਕਰਨੀ ਚਾਹੁੰਦੇ ਨੇ, ਲੋਕਾਂ ਦੇ ਵਿੱਚ ਗਲਤ ਪ੍ਰਭਾਵ ਪਾਉਣਾ ਚਾਹੁੰਦੇ ਨੇ। ਉਹ ਸੋਚਦੇ ਨੇ ਵੀ ਆਮ ਲੋਕਾਂ ਨੂੰ ਡਰਾ ਦੇਣਗੇ, ਪਰ ਇਹ ਹੋਣਾ ਨਹੀਂ। ਪਟਿਆਲੇ ਦੀ ਧਰਤੀ ਤੇ ਇਹ ਨਹੀਂ ਹੋਣਾ। ਇਹਨਾਂ ਨੇ ਪਿਛਲੀ ਵਾਰ ਜੋ ਕਰਨਾ ਸੀ ਉਹ ਕਰ ਲਿਆ, ਐਤਕੀ ਉਹ ਚੀਜ਼ ਬਿਲਕੁਲ ਨਹੀਂ ਹੋਣੀ।
ਨਿਰਪੱਖ ਇਲੈਕਸ਼ਨ ਹੋ ਰਹੀ ਹੈ, ਪਾਰਦਰਸ਼ੀ ਤੌਰ ਤੇ ਸਭ ਕੁਝ ਠੀਕ ਹੋ ਰਿਹਾ ਹੈ, ਐਨਓਸੀਆਂ ਮਿਲ ਰਹੀਆਂ ਨੇ, ਸਾਰੇ ਬੰਦੇ ਆਪਣੇ ਤੌਰ ਤੇ, ਹਰ ਬੰਦਾ ਆਇਆ ਫਾਈਲ ਲੈ ਕੇ ਜਾਣ ਲੱਗੇ। ਜੇ 3 ਸਾਡੇ ਲਈ ਵੱਜੇ ਨੇ ਤੇ ਇਹਨਾਂ ਲਈ ਵੀ 3 ਵੱਜੇ ਨੇ। ਜੇ 3 ਵਜੇ ਤੱਕ ਦਾ ਟਾਈਮ ਹੈ ਤਾਂ ਸਾਰਿਆਂ ਲਈ ਬੰਦ ਹੋਣਾ ਚਾਹੀਦਾ। ਕੱਲ ਸਾਰਿਆਂ ਲਈ ਖੁੱਲ੍ਹਾ ਹੈ, ਸਾਰੇ ਜਾਵਾਂਗੇ।
ਇਹ 3 ਵਜੇ ਤੋਂ ਬਾਅਦ ਅੰਦਰ ਜਾ ਰਹੇ ਨੇ। ਦੇਖੋ, ਜਿਹੜਾ ਚੋਣ ਜਾਬਤਾ ਜਾਂ ਉਹਦੀ ਉਲੰਘਣਾ ਹੋ ਰਹੀ ਹੈ ਸ਼ਰੇਆਮ, ਮੰਤਰੀ ਨੇ ਅਹੁਦੇ ਤੇ ਨੇ ਇਹਨਾਂ ਦਾ।
ਤੁਹਾਨੂੰ ਵੀ ਟਿਕਟ ਮਿਲੀ ਹੈਗੀ aam aadmi party ਤੋਂ, ਜ਼ਰੂਰ ਲਿਸਟ ਜਾਰੀ ਹੋਈ ਹੈਗੀ। ਕਾਰਨ ਕੀ ਸਮਝਦੇ ਹੋ, ਤੁਸੀਂ ਉਰੇ ਆਏ ਹੋ ਨਾ, ਮੁੜ ਕੇ ਜਿਹੜਾ ਹੈਗਾ congress ਪਾਰਟੀ, ਸੌਰੀ BJP ਪਾਰਟੀ ਦੇ ਜਿਹੜੇ ਵੱਡੇ ਲੋਕ ਨੇ, ਮਹਾਰਾਣੀ ਪਰਨੀਤ ਕੌਰ ਨੇ।
ਦੇਖੋ, ਸਾਡੀ ਟਿਕਟ ਥੋੜੀ ਲੇਟ ਅਨਾਉਂਸ ਹੋਈ ਹੈ, ਹੁਣੇ ਥੋੜੀ ਦੇਰ ਪਹਿਲਾਂ ਟਿਕਟ ਅਨਾਉਂਸ ਹੋਈ ਹੈ, ਫਾਈਲਾਂ ਤਿਆਰ ਕਰਕੇ ਅਸੀਂ ਨਾਲ ਲੈ ਕੇ ਆਏ ਹਾਂ।
ਗੱਲ ਇਸ ਤਰ੍ਹਾਂ ਹੈ ਕਿ ਅਸੀਂ ਪਹਿਲਾਂ ਕਾਗਜ਼ ਲੈ ਕੇ ਆਏ, ਕਹਿੰਦੇ 3 ਵੱਜ ਗਏ, ਤੁਹਾਡਾ ਟਾਈਮ ਹੋ ਗਿਆ ਅੱਜ, ਤੁਸੀਂ ਕੱਲ੍ਹ ਆਉਣਾ। ਅਸੀਂ ਜਾ ਰਹੇ ਸੀ, ਇਹ ਬਿੱਟੂ ਜੀ ਸੈਂਟਰ ਵਜ਼ੀਰ ਹੈ, ਤੇ ਫਿਰ ਇਹਨਾਂ ਨੇ ਦੇਖੋ ਸਿੱਧਾ ਹੀ ਅੰਦਰ ਚਲੇ ਗਏ। ਫਿਰ ਇਹ ਤਾਂ ਗੱਲ ਗਲਤ ਹੈ ਨਾ ਕਿ ਵਜ਼ੀਰ ਦੇ ਚੱਕਰ 'ਚ ਚਲੇ ਗਏ, ਹੈ ਨਾ? ਇਹ ਗੱਲ ਹੈ।
ਤਾਂ ਬਿਲਕੁਲ ਜਿਹੜਾ ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ, ਜ਼ਰੂਰ ਜਿਹੜਾ ਹੈਗਾ ਜ਼ਰੂਰ bjp ਦੇ ਜਿਹੜੇ ਵਰਕਰ ਨੇ ਉਹ ਵੀ ਖੜੇ ਨੇ, ਬੀਬਾ ਜੈਇੰਦਰ ਕੌਰ ਖੜੇ ਆ। ਤਾਂ ਦੂਸਰੇ ਪਾਸੇ ਜਿਹੜੀ ਹੈ ਉਹ ਨਾਅਰੇਬਾਜ਼ੀ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਤਸਵੀਰਾਂ ਤੁਹਾਨੂੰ ਅਸੀਂ ਸਿੱਧੀਆਂ ਦੇਖ ਸਕਦੇ ਹੋ। ਤਾਂ ਇਸ ਤਰੀਕੇ ਦੇ ਨਾਲ ਜਿਹੜੀ ਹੈ ਜਿੰਦਾਬਾਦ ਮੁਰਦਾਬਾਦ ਦੇ ਜਿਹੜੇ ਨਾਅਰੇ ਲਗਾਏ ਜਾ ਰਹੇ ਨੇ, ਔਰ ਦੂਸਰੇ ਪਾਸੇ bjp ਜਿੰਦਾਬਾਦ ਤੇ ਦੂਸਰੇ ਪਾਸੇ aam aadmi party ਦੇ ਜਿਹੜੇ ਵਰਕਰ ਨੇ ਉਹ ਮੁਰਦਾਬਾਦ ਦੇ ਜਿਹੜੇ ਉਹ ਨਾਅਰੇ ਲਗਾਉਂਦੇ ਹੋਏ ਨਜ਼ਰ ਆ ਰਹੇ ਆ। ਤਾਂ ਜ਼ਰੂਰ ਇਸ ਵੇਲੇ ਮਾਹੌਲ ਜਿਹੜਾ ਇਹ ਪਟਿਆਲਾ ਦਾ ਦਿਖਾ ਰਿਹਾ, ਪਟਿਆਲਾ ਦੀਆਂ ਸਿੱਧੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਜਿੱਥੇ ਜਿਹੜਾ ਇਸ ਵੇਲੇ ਮੁਰਦਾਬਾਦ ਦੇ ਨਾਅਰੇ ਜਿਹੜਾ ਹੈਗਾ ਉਹ ਲੱਗਦੇ ਹੋਏ ਨਜ਼ਰ ਆ ਰਹੇ ਨੇ। ਜ਼ਰੂਰ ਭਾਰੀ ਫੋਰਸ ਜਿਹੜੀ ਹੈਗੀ ਹੈ, ਭਾਰੀ ਪੁਲਿਸ ਬਲ ਜਿਹੜਾ ਹੈਗਾ ਉਹ ਵੀ ਮੌਜੂਦ ਹੈਗਾ। ਗੱਲਬਾਤ ਕਰਦੇ ਸਰ, ਕੀ ਗੱਲਬਾਤ ਹੋਈ ਹੈਗੀ ਹੈ ਜੀ ਜਿਹੜਾ ਇਹਦਾ ਹੱਲਾ ਗੁੱਲਾ ਮਚਿਆ?
ਇਹ ਜੀ ਨੋਮੀਨੇਸ਼ਨ ਭਰਨ ਵਾਸਤੇ ਆ ਰਹੇ ਨੇ। ਨੋਮੀਨੇਸ਼ਨ ਭਰਨ ਵਾਸਤੇ ਇਹਨਾਂ ਦੀ ਜ਼ਿਆਦਾਤਰ ਤਾਂ ਰੌਲਾ ਇਹੀ ਹੈ ਕਿ ਅਸੀਂ ਕਹਿ ਰਹੇ ਹਾਂ ਵੀ ਇਕੱਲਾ ਇਕੱਲਾ ਬੰਦਾ ਜਾਵੇ, ਇਹ ਗਰੁੱਪ ਬਣਾ ਕੇ ਜਾਣ ਦੀ ਕੋਸ਼ਿਸ਼ ਕਰਦੇ ਨੇ। ਉਹਦੇ ਚ ਆਪਸ 'ਚ ਫਿਰ ਇੱਕ ਦੂਜੇ ਨੂੰ ਲਾਛਣ ਉਹ ਇੱਕ ਦੂਜੇ ਤੇ ਐਲੀਗੇਸ਼ਨ ਲਗਾ ਰਹੇ ਨੇ। ਗੱਲ ਕੁਛ ਨਹੀਂ ਹੈ।
ਕੁਝ ਕੈਂਡੀਡੇਟਾਂ ਦੇ ਵੱਲੋਂ ਇਲਜ਼ਾਮ ਲਾ ਕੇ 3 ਵਜੇ ਤੋਂ ਬਾਅਦ ਜਿਹੜਾ ਹੈਗਾ ਉਹ ਰਵਨੀਤ ਸਿੰਘ ਬਿੱਟੂ ਜਿਹੜੇ ਨੇ ਅੰਦਰ ਗਏ ਨੇ ਉਹ ਨਾਲ।
ਨਹੀਂ, ਉਹ ਕੁਛ ਨਹੀਂ ਹੈ ਜੀ। ਉਹ ਤਾਂ ਹੁਣ ਮਤਲਬ ਜਿਹੜੇ ਵੀ ਆਪਣੇ ਬੰਦੇ ਹੈਗੇ ਨੇ ਉਹਨਾਂ ਦੇ ਨਾਲ ਆਏ ਸੀ। ਉਹਨਾਂ ਨੇ ਜਦੋਂ ਇੱਥੇ ਰੌਲਾ ਰੌਲਾ ਪਾਇਆ ਵੀ ਸਾਡਾ ਕਾਗਜ਼ ਪੱਤਰ ਕੋਈ ਘੱਟ ਵੱਧ ਹੋ ਗਿਆ, ਤਾਂ ਉਸ ਤੋਂ ਬਾਅਦ ਆਏ ਸੀ ਕਿ ਕੋਈ ਇਹੋ ਜਿਹੀ ਗੱਲ ਨਹੀਂ।
ਮਤਲਬ ਹੁਣ ਦਰਵਾਜ਼ਾ ਜਿਹੜਾ ਹੈਗਾ ਉਹ ਬੰਦ ਕਰ ਦਿੱਤਾ ਗਿਆ।
ਜੀ ਹਾਂ, 3 ਵਜੇ ਬੰਦ ਹੋ ਚੁੱਕਿਆ ਜੀ।
ਤਾਂ ਬਿਲਕੁਲ ਤਸਵੀਰਾਂ ਜਿਹੜੀਆਂ ਨੇ ਤੁਹਾਨੂੰ ਅਸੀਂ ਉਹ ਮਿਨੀ ਸੈਕਟਰੀਏਟ ਦੀਆਂ ਦਿਖਾ ਰਹੇ ਹਾਂ, ਤਾਂ ਜਿੱਥੇ ਫਾਰਮ ਜਿਹੜੇ ਨੇ ਉਹ ਜਮ੍ਹਾਂ ਹੁੰਦੇ ਆ। ਤਾਂ ਤਕਰੀਬਨ ਹੁਣ 3 ਵਜੇ ਤੋਂ ਸਮਾਂ ਜਿਹੜਾ ਹੈਗਾ ਉਹ ਜ਼ਿਆਦਾ ਹੋ ਗਿਆ। ਭਾਰੀ ਪੁਲਿਸ ਜਿਹੜੀ ਹੈ ਤਾਇਨਾਤ ਕਰ ਦਿੱਤੀ ਗਈ ਹੈ ਔਰ ਕਿਸੇ ਨੂੰ ਵੀ ਜਿਹੜਾ ਹੈਗਾ ਹੁਣ ਅੰਦਰ ਨਹੀਂ ਜਾਣ ਦਿੱਤਾ ਜਾ ਰਿਹਾ। ਤਾਂ ਜ਼ਰੂਰ ਕੁਝ ਕੈਂਡੀਡੇਟਾਂ ਦੇ ਵੱਲੋਂ ਐਲੀਗੇਸ਼ਨ ਲਗਾਏ ਜਾ ਰਹੇ ਕਿ ਰਵਨੀਤ ਸਿੰਘ ਬਿੱਟੂ ਜਿਹੜਾ ਅੰਦਰ ਗਏ ਨੇ ਉਹ, ਪਰ ਕਿਤੇ ਨਾ ਕਿਤੇ ਹੁਣ ਵਰਕਰਾਂ ਦੇ ਵਿੱਚ ਵੀ ਜਿਹੜਾ ਹੈਗਾ ਉਹ ਜੋਸ਼ ਦੇਖਣ ਨੂੰ ਮਿਲ ਰਿਹਾ। aam aadmi party ਦੀ ਜਿਹੜੀ ਹੈਗੀ ਉਹ ਲਿਸਟ ਜ਼ਰੂਰ ਥੋੜੀ ਦੇਰ ਲੇਟ ਜਿਹੜੀ ਹੈਗੀ ਉਹ ਜਾਰੀ ਹੋਈ ਹੈ, ਪਰ ਵਰਕਰਾਂ ਦਾ ਵੱਲੋਂ ਕਿਹਾ ਜਾ ਰਿਹਾ ਕਿ 3 ਵਜੇ ਦਾ ਸਮਾਂ ਹੋ ਗਿਆ ਸੀਗਾ। ਤਾਂ ਹੁਣ ਬਾਈ ਜੀ ਫਿਰ ਹੁਣ ਕੱਲ ਆਉਂਗੇ, ਤੁਹਾਡਾ ਨਹੀਂ ਹੋਇਆ ਕੰਮ ਹੁਣ?
ਨਾ ਜੀ ਨਾ, ਅਸੀਂ ਤਾਂ 2 ਵਜੇ ਦੇ ਆਏ ਹੋਏ ਆ, ਇਹਨਾਂ ਨੇ 2:30 ਵਜੇ ਤੋਂ ਸਾਰਾ ਕਬਜ਼ਾ ਕੀਤਾ ਹੋਇਆ। ਰਵਨੀਤ ਬਿੱਟੂ, ਮਹਾਰਾਣੀ ਦੀ ਬੇਟੀ, ਹੋਰ ਕਈ bjp ਦੇ ਨੇਤਾ, ਗਰੇਵਾਲ ਜੀ ਵੀ ਅੰਦਰ ਹੀ ਸੀਗੇ, ਹਰਜੀਤ ਗਰੇਵਾਲ ਜੀ। ਸਾਨੂੰ ਅੰਦਰ ਨਹੀਂ ਜਾਣ ਦਿੱਤਾ ਗਿਆ। 3 ਵਜੇ ਦਾ ਟਾਈਮ ਕਹਿ ਕੇ ਸਾਨੂੰ ਗੇਟ ਤੋਂ ਬਾਹਰ ਖੜਾ ਕੀਤਾ ਹੋਇਆ। ਉਧਰ ਵੀ ਗੇਟ, ਸਾਰੇ ਗੇਟ ਬੰਦ ਕੀਤੇ ਹੋਏ ਆ। ਇਹ ਕੋਈ ਤਰੀਕਾ ਥੋੜ੍ਹਾ ਨਾ।
ਪਹਿਲਾਂ ਤਾਂ ਕੱਲ ਨਗਰ ਨਿਗਮ ਦੇ ਵਿੱਚ ਰਾਤੀ 8 ਵਜੇ ਇਹਨੂੰ ਭਜਾਇਆ ਆਪਾਂ ਜੈ ਬੀਬਾ ਨੂੰ। ਰਾਤੀ 8 ਵਜੇ ਨਗਰ ਨਿਗਮ 'ਚ ਕੀ ਕਰ ਰਹੀ ਸੀਗੀ?
ਗੁੰਡਾਗਰਦੀ ਨਹੀਂ ਹੋਣ
ਜਦ 5 ਵਜੇ ਦਫ਼ਤਰ ਬੰਦ ਹੋ ਗਿਆ, ਕੱਲ ਰਾਤੀ 8 ਵਜੇ ਨਗਰ ਨਿਗਮ 'ਚ ਕੀ ਕਰ ਰਹੀ ਸੀ ਇਹ? ਕੱਲ ਵੀ ਇਹਨੂੰ ਭਜਾਇਆ ਸੀ, ਇਸੇ ਕਰਕੇ ਅੱਜ ਇਹ ਬੈਠੇ ਪਏ।
ਇਸ ਵਾਸਤੇ ਇਹ ਸਾਡੇ ਨਾਲ ਧੱਕਾ ਕਰਦੇ ਨੇ। ਬਹੁਤ ਗਲਤ ਗੱਲ ਹੈ, ਇਹ ਧੱਕਾ ਬਰਦਾਸ਼ਤ ਨਹੀਂ ਹੋਏਗਾ ਹਰ ਬੰਦੇ ਵਾਸਤੇ।
ਹੁਣ 3 ਵਜੇ ਦਾ ਸਮਾਂ ਹੋ ਚੁੱਕਿਆ, ਗੇਟ ਬੰਦ ਕਰ ਦਿੱਤਾ ਗਿਆ।
ਬੰਦ ਕਰਤਾ, 3 ਵਜੇ ਤੋਂ ਬਾਅਦ ਵੀ ਬਿੱਟੂ ਜੀ ਅੰਦਰ ਗਏ ਨੇ। ਇਹ ਕੋਈ ਤਰੀਕਾ? ਇਹ ਬਰਦਾਸ਼ਤ ਨਹੀਂ ਕਰਾਂਗੇ ਅਸੀਂ, ਬਿਲਕੁਲ ਵੀ ਬਰਦਾਸ਼ਤ ਨਹੀਂ।
ਵਾਸਤੇ 2 ਵਜੇ ਦਾ ਬੰਦ ਪਿਆ ਜੀ ਗੇਟ, 2 ਵਜੇ ਦਾ ਬੰਦ ਕੀਤਾ ਪਿਆ ਇਹਨਾਂ ਨੇ।
2 ਵਜੇ ਦਾ ਗੇਟ ਬੰਦ ਕੀਤਾ ਹੋਇਆ।
ਇਹਨਾਂ ਚੋਂ
ਤਾਂ ਹੁਣ ਚਲੇ ਗਏ ਕਿ ਹਲੇ ਵੀ ਉਰੇ ਹੀ ਨੇ?
ਹੁਣ ਉਹ ਇੱਧਰ ਐਸਐਸਪੀ ਆਫਿਸ ਚਲੇ ਗਏ। ਇਹ ਕੋਈ ਤਰੀਕਾ ਥੋੜ੍ਹਾ ਇਹ ਅਫਸਰਾਂ ਨਾਲ ਧੱਕੇਸ਼ਾਹੀ ਕਰ ਰਹੇ, ਅਫਸਰਾਂ ਨੂੰ ਡਰਾਉਣ ਆਏ ਆ ਬਿੱਟੂ ਜੀ, ਨਜਾਇਜ਼ ਧੱਕਾ ਕਰਨ ਲਈ।
ਤੁਸੀਂ ਕਹਿੰਦੇ ਹੋ ਕਿ 2 ਵਜੇ ਤੋਂ ਬਾਅਦ ਤੁਹਾਨੂੰ ਅੰਦਰ ਜਾਣ ਹੀ ਨਹੀਂ ਦਿੱਤਾ?
ਨਹੀਂ, ਬਿਲਕੁਲ ਨਹੀਂ ਜਾਣ ਦਿੱਤਾ ਗਿਆ ਜੀ ਸਾਨੂੰ 2 ਵਜੇ ਤੋਂ ਬਾਅਦ ਅੰਦਰ।
ਇੱਥੇ ਬਾਹਰ ਖੜੇ ਹਾਂ ਜੀ, ਅੰਦਰ ਅਫਸਰਾਂ ਨੂੰ ਧਮਕਾ ਰਹੇ ਹੈ ਅੰਦਰੋਂ ਕੁੰਡੀਆਂ ਲਾ ਕੇ। ਤੇ ਜਿਹੜੇ ਮੰਤਰੀ ਆਏ ਨੇ ਸੈਂਟਰ ਤੋਂ, ਲੁਧਿਆਣੇ ਵਾਲੇ ਰਵਨੀਤ ਬਿੱਟੂ ਜੀ ਤੇ ਨਾਲ ਉਹਨਾਂ ਦਾ ਸਰ ਹਰਜੀਤ ਗਰੇਵਾਲ ਜੀ, ਬੀਬਾ ਜੈਂਦਰ ਕੌਰ, ਸਾਰੇ ਅਫਸਰਾਂ ਨੂੰ ਡਰਾ ਰਹੇ ਨੇ। ਸਾਡੇ ਕਾਗਜ਼ ਨਹੀਂ ਲਿੱਤੇ ਕਿਸੇ ਨੇ।
ਕੀ ਕਰਦੇ ਹੋ ਤੁਸੀਂ ਅਖੀਰ ਚ ਮੰਗ ਕੀ?
ਅਸੀਂ ਮੰਗ ਕਰਦੇ ਹਾਂ ਜੀ, ਸਾਰਾ ਜੋ ਵੀ ਇਲੈਕਸ਼ਨ ਪ੍ਰੋਸੈਸ ਹੈ ਉਹ ਸਾਰਿਆਂ ਵਾਸਤੇ ਬਰਾਬਰ ਹੈ, ਪਾਰਦਰਸ਼ੀ ਹੋਣਾ ਚਾਹੀਦਾ, ਕੋਈ ਇਹ ਧੱਕਾ ਨਹੀਂ ਹੋਣਾ ਚਾਹੀਦਾ ਇਸ 'ਚ।
ਪਾਰਦਰਸ਼ੀ ਹੋਣਾ ਚਾਹੀਦਾ ਸਾਰਾ ਕੁਝ।
ਬਿਲਕੁਲ ਨਹੀਂ ਕਹਿੰਦੇ ਵੀ ਸਾਨੂੰ ਅੰਦਰ ਭੇਜੋ ਤੇ ਉਹਨਾਂ ਨੂੰ ਬਾਹਰ ਕੱਢ ਦਿਓ। ਅਸੀਂ ਇਹ ਕਹਿ ਰਹੇ ਹਾਂ ਜੇ ਅਸੀਂ ਅੰਦਰ ਜਾਵਾਂਗੇ ਤੁਸੀਂ ਜਾਓ, ਜੇ ਤੁਸੀਂ ਜਾ ਰਹੇ ਹੋ ਤਾਂ ਸਾਨੂੰ ਵੀ ਭੇਜੋ।
ਕੱਢੋ।
ਗੱਲ ਤਾਂ ਅਸੀਂ ਬਰਾਬਰਤਾ ਦੀ ਗੱਲ ਕਰ ਰਹੇ ਹਾਂ, ਅਸੀਂ ਇਹ ਤਾਂ ਨਹੀਂ ਕਹਿ ਰਹੇ ਵੀ ਸਿਰਫ ਸਾਨੂੰ ਭੇਜ ਦਿਓ।
ਕਿਸੇ
ਇਹ ਸਿਰਫ ਆਪਣੇ ਅਹੁਦੇ
ਉਹ ਐਲੀਗੇਸ਼ਨ ਲਾ ਰਹੇ, ਕਹਿੰਦੇ ਸਾਡੇ ਬੰਦਿਆਂ ਦੇ ਜਿਹੜੇ ਕਾਗਜ਼ ਪਾੜੇ ਗਏ।
ਦਿਖਾ ਕੇ ਅੰਦਰ ਵੜ ਰਹੇ ਨੇ। ਇਹ ਆਪਣੇ ਸੈਂਟਰ
ਇਹ ਕੀ ਸੱਚ ਹੈ? ਉਹਨਾਂ ਨੇ ਆਪਣੇ ਬੰਦਿਆਂ ਤੋਂ ਹੀ ਆਪਣੇ ਕਾਗਜ਼ ਪੜਵਾ ਲਏ ਹੋਣ। ਇਸ ਗੱਲ ਦਾ ਕੀ ਪ੍ਰੂਫ ਹੈ? ਇਸ ਗੱਲ ਦਾ ਕੀ ਪ੍ਰੂਫ ਹੈ?
ਤੁਸੀਂ ਕਦੋਂ ਦੇ ਉਰੇ ਆਏ ਪਏ ਹੋ? ਕਿਸੇ ਬੰਦੇ ਨੇ ਕੋਈ ਬਦਤਮੀਜ਼ੀ ਕਿਸੇ ਨਾਲ ਕੀਤੀ ਹੈ ਤਾਂ ਦੱਸੋ ਜੀ।
ਇਹ ਤਾਂ ਸਾਰਾ ਇਹਨਾਂ ਦਾ ਆਪ ਦਾ ਸਾਰਾ ਰਚਿਆ ਹੋਇਆ ਪ੍ਰੋਗਰਾਮ ਸੀਗਾ। ਇਹਨਾਂ ਨੇ ਆਪ ਦੇ ਬੰਦੇ ਦੇ ਕਾਗਜ਼ ਆਪ ਦੇ ਬੰਦੇ ਤੋਂ ਹੀ ਪੜਵਾ ਲਏ ਹੋਣੇ, ਇਹ ਕੋਈ ਵੱਡੀ ਗੱਲ ਨਹੀਂ ਹੈ।
ਉਸ ਤੋਂ bjp ਦੇ ਲੀਡਰ ਅੰਦਰ ਹੀ ਨੇ।
ਹਾਂ, ਉਸ ਤੋਂ ਬਾਅਦ ਵੀ ਇਹ ਸਾਰੇ ਅਫਸਰਾਂ ਨੂੰ ਜਾ ਕੇ ਧਮਕਾ ਰਹੇ ਨੇ, ਡਰਾ ਰਹੇ ਨੇ। ਇਦਾਂ ਥੋੜ੍ਹਾ ਹੁੰਦੀਆਂ ਇਲੈਕਸ਼ਨਾਂ।
ਤੁਸੀਂ ਮੀਡੀਆ ਵਾਲੇ ਇੱਥੇ ਖੜੇ ਹੋ, ਉਹ ਤੁਹਾਡੇ ਤੋਂ ਨਹੀਂ ਡਰ ਰਹੇ, ਤੁਹਾਡੇ ਸਾਹਮਣੇ ਸਾਰਾ ਕੁਝ ਹੋ ਰਿਹਾ ਜੋ ਕੁਝ ਹੋ ਰਿਹਾ। ਅਸੀਂ ਜਿਹੜੀ ਗੱਲ ਕਰ ਰਹੇ ਹਾਂ ਪਾਰਦਰਸ਼ਤਾ ਦੇ ਨਾਲ ਕਰ ਰਹੇ ਹਾਂ।
ਮੁਰਦਾਬਾਦ।
ਬਿਲਕੁਲ ਜਿਹੜਾ ਹੈਗਾ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ। ਜ਼ਰੂਰ bjp ਦੇ ਜਿਹੜੇ ਰਵਨੀਤ ਸਿੰਘ ਬਿੱਟੂ ਤੇ ਮਹਾਰਾਣੀ ਪਰਨੀਤ ਕੌਰ ਬੀਬਾ ਜੈਇੰਦਰ ਕੌਰ, ਹਰਜੀਤ ਗਰੇਵਾਲ ਦੇ ਉੱਤੇ ਜਿਹੜੇ ਆ ਆਰੋਪ ਲਗਾਏ ਜਾ ਰਹੇ ਆ ਕਿ 3 ਵਜੇ ਤੋਂ ਬਾਅਦ ਉਹ ਅੰਦਰ ਗਏ ਨੇ ਔਰ 2 ਵਜੇ ਤੋਂ ਪਹਿਲਾਂ ਜਿਹੜਾ aam aadmi party ਦੇ ਜਿਹੜੇ ਬੰਦੇ ਨੇ ਜਾਂ ਹੋਰ ਕੈਂਡੀਡੇਟ ਨੇ, ਉਹ ਉਹਨਾਂ ਨੂੰ ਅੰਦਰ ਜਾਣ ਨਹੀਂ ਦਿੱਤਾ ਗਿਆ। ਬਾਕੀ ਹੋਰ ਅਪਡੇਟਸ ਲਈ ਬਣੇ ਰਹੋ Hamdard TV ਦੇ ਨਾਲ। ਕੈਮਰਾ ਪਰਸਨ ਰਾਜੀਵ ਦੇ ਨਾਲ ਰਣਦੀਪ ਸਿੰਘ, ਪਟਿਆਲਾ।
ਰਵਨੀਤ ਬਿੱਟੂ ਮੰਤਰੀ ਨੇ, bjp ਦੇ ਮੰਤਰੀ ਨੇ, ਸੈਂਟਰ ਤੋਂ ਆਏ ਹੋਏ ਨੇ। ਅੱਜ ਪਹਿਲਾਂ ਪਹਿਲਾਂ ਉਹਨਾਂ ਨੇ ਮਹਿਲ 'ਚ ਪੀਸੀ ਕੀਤੀ ਹੈ, ਪ੍ਰੈਸ ਕਾਨਫਰੰਸ ਕਰਕੇ ਆਪਣੇ ਬੰਦੇ ਲੈ ਕੇ ਇੱਥੇ ਜਾ ਰਹੇ ਨੇ। 3 ਵਜੇ ਦਾ ਟਾਈਮ ਇਹ ਤਾਂ ਸਾਰਿਆਂ ਲਈ ਇੱਕ ਬਰਾਬਰ ਹੈ।
ਨੂੰ ਦਿਖਾ ਕੇ, ਆਪਣੇ ਵੱਡੇ ਅਹੁਦਿਆਂ ਨੂੰ ਦਿਖਾ ਕੇ ਉਹਦੀ ਦੁਰਵਰਤੋਂ ਕਰਨੀ ਚਾਹੁੰਦੇ ਨੇ, ਲੋਕਾਂ ਦੇ ਵਿੱਚ ਗਲਤ ਪ੍ਰਭਾਵ ਪਾਉਣਾ ਚਾਹੁੰਦੇ ਨੇ। ਉਹ ਸੋਚਦੇ ਨੇ ਵੀ ਆਮ ਲੋਕਾਂ ਨੂੰ ਡਰਾ ਦੇਣਗੇ, ਪਰ ਇਹ ਹੋਣਾ ਨਹੀਂ।
ਗੱਲ ਇਸ ਤਰ੍ਹਾਂ ਹੈ ਕਿ ਅਸੀਂ ਪਹਿਲਾਂ ਕਾਗਜ਼ ਲੈ ਕੇ ਆਏ, ਕਹਿੰਦੇ 3 ਵੱਜ ਗਏ, ਤੁਹਾਡਾ ਟਾਈਮ ਹੋ ਗਿਆ ਅੱਜ, ਤੁਸੀਂ ਕੱਲ੍ਹ ਆਉਣਾ। ਅਸੀਂ ਜਾ ਰਹੇ ਸੀ, ਇਹ ਬਿੱਟੂ ਜੀ ਸੈਂਟਰ ਵਜ਼ੀਰ ਹੈ, ਤੇ ਫਿਰ ਇਹਨਾਂ ਨੇ ਦੇਖੋ ਸਿੱਧਾ ਹੀ ਅੰਦਰ ਚਲੇ ਗਏ। ਫਿਰ ਇਹ ਤਾਂ ਗੱਲ ਗਲਤ ਹੈ ਨਾ ਕਿ ਵਜ਼ੀਰ ਦੇ ਚੱਕਰ 'ਚ ਚਲੇ ਗਏ, ਹੈ ਨਾ? ਇਹ ਗੱਲ ਹੈ।
ਇਹ ਗਰੁੱਪ ਬਣਾ ਕੇ ਜਾਣ ਦੀ ਕੋਸ਼ਿਸ਼ ਕਰਦੇ ਨੇ, ਉਹਦੇ ਚ ਆਪਸ 'ਚ ਫਿਰ ਇੱਕ ਦੂਜੇ ਨੂੰ ਲਾਛਣ ਉਹ ਇੱਕ ਦੂਜੇ ਤੇ ਐਲੀਗੇਸ਼ਨ ਲਗਾ ਰਹੇ ਨੇ। ਗੱਲ ਕੁਛ ਨਹੀਂ ਹੈ। ਨਹੀਂ, ਉਹ ਕੁਛ ਨਹੀਂ ਹੈ ਜੀ। ਉਹ ਤਾਂ ਹੁਣ ਮਤਲਬ ਜਿਹੜੇ ਵੀ ਆਪਣੇ ਬੰਦੇ ਹੈਗੇ ਨੇ, ਉਹਨਾਂ ਦੇ ਨਾਲ ਆਏ ਸੀ। ਉਹਨਾਂ ਨੇ ਜਦੋਂ ਇੱਥੇ ਰੌਲਾ ਰੌਲਾ ਪਾਇਆ ਵੀ ਸਾਡਾ ਕਾਗਜ਼ ਪੱਤਰ ਕੋਈ ਘੱਟ ਵੱਧ ਹੋ ਗਿਆ, ਤਾਂ ਉਸ ਤੋਂ ਬਾਅਦ ਆਏ ਸੀ ਕਿ ਕੋਈ ਇਹੋ ਜਿਹੀ ਗੱਲ।
ਤੋਂ ਕਬਜ਼ਾ ਖਾਲੀ ਕਰੋ, ਖਾਲੀ ਕਰੋ, ਖਾਲੀ ਕਰੋ। ਦਫ਼ਤਰਾਂ ਤੋਂ ਕਬਜ਼ਾ ਖਾਲੀ ਕਰੋ, ਖਾਲੀ ਕਰੋ, ਖਾਲੀ ਕਰੋ। ਅਫਸਰਾਂ ਨੂੰ ਦਬਾਅ ਪਾਉਣਾ ਬੰਦ ਕਰੋ, ਬੰਦ ਕਰੋ, ਬੰਦ ਕਰੋ। ਅਫਸਰਾਂ ਨੂੰ ਦਬਾਅ
ਹਾਂਜੀ ਨਾ, ਅਸੀਂ ਤਾਂ 2 ਵਜੇ ਦੇ ਆਏ ਹੋਏ ਆ, ਇਹਨਾਂ ਨੇ 2:30 ਵਜੇ ਤੋਂ ਸਾਰਾ ਕਬਜ਼ਾ ਕੀਤਾ ਹੋਇਆ। ਰਵਨੀਤ ਬਿੱਟੂ, ਮਹਾਰਾਣੀ ਦੀ ਬੇਟੀ, ਹੋਰ ਕਈ bjp ਦੇ ਨੇਤਾ।
ਕੱਲ੍ਹ ਵੀ ਇਹਨੂੰ ਭਜਾਇਆ ਸੀ, ਇਸੇ ਕਰਕੇ ਅੱਜ ਇਹ ਬੈਠੇ ਪਏ।
ਇਸ ਵਾਸਤੇ ਇਹ ਸਾਡੇ ਨਾਲ ਧੱਕਾ ਕਰਦੇ ਨੇ। ਬਹੁਤ ਗਲਤ ਗੱਲ ਹੈ, ਇਹ ਧੱਕਾ ਬਰਦਾਸ਼ਤ ਨਹੀਂ ਹੋਏਗਾ ਹਰ ਬੰਦੇ ਵਾਸਤੇ। ਹਾਂ, ਉਸ ਤੋਂ ਬਾਅਦ ਵੀ ਇਹ ਸਾਰੇ ਅਫਸਰਾਂ ਨੂੰ ਜਾ ਕੇ ਧਮਕਾ ਰਹੇ ਨੇ, ਡਰਾ ਰਹੇ ਨੇ। ਇਦਾਂ ਥੋੜ੍ਹਾ ਨਾ ਹੁੰਦੀ ਹੈ।
ਤਾਂ ਅੱਜ ਪਟਿਆਲਾ ਦੇ ਵਿੱਚ ਰਵਨੀਤ ਸਿੰਘ ਬਿੱਟੂ ਦੇ ਵੱਲੋਂ ਪ੍ਰੈਸ ਕਾਨਫਰੰਸ ਰੱਖੀ ਗਈ ਸੀ ਪੈਲਸ ਦੇ ਵਿੱਚ, ਮਹਾਰਾਣੀ ਪਰਨੀਤ ਕੌਰ ਜਿਹਦੇ ਵਿੱਚ ਮੌਜੂਦ ਸੀਗੇ। ਤਾਂ ਉਸ ਤੋਂ ਬਾਅਦ ਮਿੰਨੀ ਸੈਕਟਰੀਏਟ ਦੇ ਵਿੱਚ ਰਵਨੀਤ ਸਿੰਘ ਬਿੱਟੂ ਪਹੁੰਚਦੇ ਨੇ, ਅਸ਼ਵਨੀ ਸ਼ਰਮਾ ਪਹੁੰਚਦੇ ਨੇ, ਹਰਜੀਤ ਗਰੇਵਾਲ ਪਹੁੰਚਦੇ ਨੇ। ਤਾਂ ਜ਼ਰੂਰ 3 ਵਜੇ ਦਾ ਜ਼ਰੂਰ ਸਮਾਂ ਹੋ ਜਾਂਦਾ। ਤਾਂ ਉਸ ਤੋਂ ਬਾਅਦ ਜਿਹੜਾ ਹੈਗਾ ਕੁਝ ਲੋਕ ਅੰਦਰ ਵੜਦੇ ਨੇ, ਤਾਂ ਉਸ ਤੋਂ ਬਾਅਦ ਕੁਝ ਵਰਕਰਾਂ ਦੇ ਵੱਲੋਂ ਜਿਹੜੀ ਹੈ ਉਹ ਧੱਕਾ ਮੁੱਕੀ ਕੀਤੀ ਜਾਂਦੀ ਹੈ, ਨਾਅਰੇਬਾਜ਼ੀ ਸ਼ੁਰੂ ਕੀਤੀ ਜਾਂਦੀ ਹੈ। ਕਾਰਨ ਕੀ ਰਿਹਾ, ਉਹ ਵੀ ਪੁੱਛਣ ਦੀ ਕੋਸ਼ਿਸ਼ ਕਰਾਂਗੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਜਿਹੜੀਆਂ ਇਹ ਮਿੰਨੀ ਸੈਕਟਰੀਏਟ ਦੀਆਂ ਤਸਵੀਰਾਂ ਨੇ।
ਤਾਂ ਮੁਰਦਾਬਾਦ ਦੇ ਜ਼ਰੂਰ ਨਾਰੇ ਲਗਾਏ ਜਾ ਰਹੇ ਆ। ਕਾਰਨ ਕੀ ਹੈ ਵੀ ਪੁੱਛਾਂਗੇ ਕੀ ਗੱਲ। ਇੱਕ ਪਾਸੇ ਰਵਨੀਤ ਸਿੰਘ ਬਿੱਟੂ ਤੇ ਦੂਸਰੇ ਪਾਸੇ ਕੁਝ ਵਰਕਰ ਜਿਹੜੇ ਨੇ ਉਹ ਮੌਜੂਦ ਨੇ। ਤਸਵੀਰਾਂ ਜਿਹੜੀਆਂ ਤੁਸੀਂ ਮਿੰਨੀ ਸੈਕਟਰੀਏਟ ਤੋਂ ਦੇਖ ਰਹੇ ਹੋ, ਤਾਂ ਜਿੱਥੇ ਨਾਮਜ਼ਦਗੀ ਪੱਤਰ ਜਿਹੜਾ ਪਹੁੰਚਣ ਲਈ ਭਰਨ ਲਈ ਪਹੁੰਚਦੇ ਨੇ, ਤਾਂ ਰਵਨੀਤ ਬਿੱਟੂ ਔਰ ਉਹਨਾਂ ਦੇ ਨਾਲ ਮਹਾਰਾਣੀ ਪਰਨੀਤ ਕੌਰ ਉਹਨਾਂ ਦੇ ਨਾਲ ਹੁੰਦੇ ਆ। ਤਾਂ ਉਸ ਤੋਂ ਬਾਅਦ ਵੱਡੀ ਗਿਣਤੀ 'ਚ ਪੁਲਿਸ ਪ੍ਰਸ਼ਾਸਨ ਹੁੰਦਾ, ਪਰ ਜ਼ਰੂਰ ਇੱਥੇ ਇੱਕ ਵਾਰ ਨਾਅਰੇਬਾਜ਼ੀ ਜ਼ਰੂਰ ਸ਼ੁਰੂ ਹੋ ਜਾਂਦੀ ਹੈ। ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕੀ ਕਾਰਨ ਕਿ ਹਾਏ ਹਾਏ ਦੇ ਨਾਰੇ ਲੱਗ ਰਹੇ ਹੈਗੇ ਆ, ਤਾਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ। ਕੀ ਗੱਲਬਾਤ ਹੋਈ ਹੈ ਜੀ?
ਅਸੀਂ ਫਾਰਮ ਭਰਨ ਜਾ ਰਹੇ ਹਾਂ, ਨੋਮੀਨੇਸ਼ਨ ਅਸੀਂ ਲੈ ਕੇ ਆਏ ਫਾਈਲ, ਅਸੀਂ ਹਾਲੇ 5 ਮਿੰਟ ਪਏ ਨੇ, ਅੰਦਰ ਜਾ ਰਹੇ ਹਾਂ। ਸਾਨੂੰ ਮਨਾ ਕੀਤਾ ਵੀ ਹੁਣ ਤਾਂ 3 ਵਜੇ ਦਾ ਟਾਈਮ ਹੈ ਜੀ, ਤੁਸੀਂ ਹੁਣ ਨਹੀਂ ਭਰ ਸਕਦੇ, ਕੱਲ ਦਾ ਟਾਈਮ ਹੈ।
ਤਾਂ ਕੌਣ ਗਿਆ ਅੰਦਰ? ਮਤਲਬ
ਰਵਨੀਤ ਬਿੱਟੂ ਮੰਤਰੀ ਨੇ, bjp ਦੇ ਮੰਤਰੀ ਨੇ, ਸੈਂਟਰ ਤੋਂ ਆਏ ਹੋਏ ਨੇ।
ਰਵਨੀਤ ਬਿੱਟੂ ਮੰਤਰੀ ਨੇ, ਉਹ ਅੰਦਰ ਗਏ ਨੇ।
ਅੱਜ ਪਹਿਲਾਂ ਪਹਿਲਾਂ ਉਹਨਾਂ ਨੇ ਮਹਿਲ 'ਚ ਪੀਸੀ ਕੀਤੀ ਹੈ, ਪ੍ਰੈਸ ਕਾਨਫਰੰਸ ਕਰਕੇ ਆਪਣੇ ਬੰਦੇ ਲੈ ਕੇ ਇੱਥੇ ਜਾ ਰਹੇ ਨੇ ਵੀ 3 ਵਜੇ ਦਾ ਟਾਈਮ, ਇਹ ਤਾਂ ਸਾਰਿਆਂ ਲਈ ਇੱਕ ਬਰਾਬਰ ਹੈ।
ਕਾਰਨ ਕੀ ਸਮਝਦੇ ਹੋ, ਕਿਉਂ ਵੱਡੀ ਗਿਣਤੀ 'ਚ ਜਿਹੜਾ ਹੈਗਾ ਉਹ ਪਹੁੰਚੇ ਨੇ ਉਰੇ ਆ ਕੇ ਨਾਲ?
ਪਹੁੰਚੇ ਨੇ, ਉਹਨਾਂ ਨੂੰ ਇਹ ਸੀ ਆਪਣਾ ਦਬਦਬਾ।
ਵੀਰ ਜੀ, ਆਪਣੇ ਅਹੁਦਿਆਂ ਨੂੰ ਦਿਖਾ ਕੇ, ਆਪਣੇ ਵੱਡੇ ਅਹੁਦਿਆਂ ਨੂੰ ਦਿਖਾ ਕੇ ਉਹਦੀ ਦੁਰਵਰਤੋਂ ਕਰਨੀ ਚਾਹੁੰਦੇ ਨੇ, ਲੋਕਾਂ ਦੇ ਵਿੱਚ ਗਲਤ ਪ੍ਰਭਾਵ ਪਾਉਣਾ ਚਾਹੁੰਦੇ ਨੇ। ਉਹ ਸੋਚਦੇ ਨੇ ਵੀ ਆਮ ਲੋਕਾਂ ਨੂੰ ਡਰਾ ਦੇਣਗੇ, ਪਰ ਇਹ ਹੋਣਾ ਨਹੀਂ। ਪਟਿਆਲੇ ਦੀ ਧਰਤੀ ਤੇ ਇਹ ਨਹੀਂ ਹੋਣਾ। ਇਹਨਾਂ ਨੇ ਪਿਛਲੀ ਵਾਰ ਜੋ ਕਰਨਾ ਸੀ ਉਹ ਕਰ ਲਿਆ, ਐਤਕੀ ਉਹ ਚੀਜ਼ ਬਿਲਕੁਲ ਨਹੀਂ ਹੋਣੀ।
ਨਿਰਪੱਖ ਇਲੈਕਸ਼ਨ ਹੋ ਰਹੀ ਹੈ, ਪਾਰਦਰਸ਼ੀ ਤੌਰ ਤੇ ਸਭ ਕੁਝ ਠੀਕ ਹੋ ਰਿਹਾ ਹੈ, ਐਨਓਸੀਆਂ ਮਿਲ ਰਹੀਆਂ ਨੇ, ਸਾਰੇ ਬੰਦੇ ਆਪਣੇ ਤੌਰ ਤੇ, ਹਰ ਬੰਦਾ ਆਇਆ, ਫਾਈਲ ਲੈ ਕੇ ਜਾਣ ਲੱਗੇ। ਜੇ ਤਿੰਨ ਸਾਡੇ ਲਈ ਵੱਜੇ ਨੇ ਤੇ ਇਹਨਾਂ ਲਈ ਵੀ 3 ਵੱਜੇ ਨੇ। ਜੇ 3 ਵਜੇ ਤੱਕ ਦਾ ਟਾਈਮ ਹੈ ਤਾਂ ਸਾਰਿਆਂ ਲਈ ਬੰਦ ਹੋਣਾ ਚਾਹੀਦਾ। ਕੱਲ ਸਾਰਿਆਂ ਲਈ ਖੁੱਲ੍ਹਾ ਹੈ, ਸਾਰੇ ਜਾਵਾਂਗੇ।
ਇਹ 3 ਵਜੇ ਤੋਂ ਬਾਅਦ ਅੰਦਰ ਜਾ ਰਹੇ ਨੇ। ਦੇਖੋ, ਜਿਹੜਾ ਚੋਣ ਜਾਬਤਾ ਜਾਂ ਉਹਦੀ ਉਲੰਘਣਾ ਹੋ ਰਹੀ ਹੈ ਸ਼ਰੇਆਮ, ਮੰਤਰੀ ਨੇ ਅਹੁਦੇ ਤੇ ਨੇ ਇਹਨਾਂ ਦਾ।
ਤੁਹਾਨੂੰ ਵੀ ਟਿਕਟ ਮਿਲੀ ਹੈਗੀ aam aadmi party ਤੋਂ, ਜ਼ਰੂਰ ਲਿਸਟ ਜਾਰੀ ਹੋਈ ਹੈਗੀ। ਕਾਰਨ ਕੀ ਸਮਝਦੇ ਹੋ, ਤੁਸੀਂ ਉਰੇ ਆਏ ਹੋ ਨਾ, ਮੁੜ ਕੇ ਜਿਹੜਾ ਹੈਗਾ congress ਪਾਰਟੀ, ਸੌਰੀ bjp ਪਾਰਟੀ ਦੇ ਜਿਹੜੇ ਵੱਡੇ ਲੋਕ ਨੇ, ਮਹਾਰਾਣੀ ਪਰਨੀਤ ਕੌਰ ਨੇ।
ਦੇਖੋ, ਸਾਡੀ ਟਿਕਟ ਥੋੜੀ ਲੇਟ ਅਨਾਉਂਸ ਹੋਈ ਹੈ, ਹੁਣੇ ਥੋੜੀ ਦੇਰ ਪਹਿਲਾਂ ਟਿਕਟ ਅਨਾਉਂਸ ਹੋਈ ਹੈ, ਫਾਈਲਾਂ ਤਿਆਰ ਕਰਕੇ ਅਸੀਂ ਨਾਲ ਲੈ ਕੇ ਆਏ ਹਾਂ।
ਗੱਲ ਇਸ ਤਰ੍ਹਾਂ ਹੈ ਕਿ ਅਸੀਂ ਪਹਿਲਾਂ ਕਾਗਜ਼ ਲੈ ਕੇ ਆਏ, ਕਹਿੰਦੇ 3 ਵੱਜ ਗਏ, ਤੁਹਾਡਾ ਟਾਈਮ ਹੋ ਗਿਆ ਅੱਜ, ਤੁਸੀਂ ਕੱਲ੍ਹ ਆਉਣਾ। ਅਸੀਂ ਜਾ ਰਹੇ ਸੀ, ਇਹ ਬਿੱਟੂ ਜੀ ਸੈਂਟਰ ਵਿੱਚ ਵਜ਼ੀਰ ਹੈ, ਤੇ ਫਿਰ ਇਹਨਾਂ ਨੇ ਦੇਖੋ ਸਿੱਧਾ ਹੀ ਅੰਦਰ ਚਲੇ ਗਏ। ਫਿਰ ਇਹ ਤਾਂ ਗੱਲ ਗਲਤ ਹੈ ਨਾ ਕਿ ਵਜ਼ੀਰ ਦੇ ਚੱਕਰ 'ਚ ਚਲੇ ਗਏ, ਹੈ ਨਾ? ਇਹ ਗੱਲ ਹੈ।
ਤਾਂ ਬਿਲਕੁਲ ਜਿਹੜਾ ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ, ਜ਼ਰੂਰ ਜਿਹੜਾ ਹੈਗਾ ਜ਼ਰੂਰ bjp ਦੇ ਜਿਹੜੇ ਵਰਕਰ ਨੇ ਉਹ ਵੀ ਖੜੇ ਨੇ, ਬੀਬਾ ਜੈਇੰਦਰ ਕੌਰ ਖੜੇ ਆ। ਤਾਂ ਦੂਸਰੇ ਪਾਸੇ ਜਿਹੜੀ ਹੈ ਉਹ ਨਾਅਰੇਬਾਜ਼ੀ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਤਸਵੀਰਾਂ ਤੁਹਾਨੂੰ ਅਸੀਂ ਸਿੱਧੀਆਂ ਦੇਖ ਸਕਦੇ ਹੋ। ਤਾਂ ਜਿਸ ਤਰੀਕੇ ਦੇ ਨਾਲ ਜਿਹੜੀ ਹੈ ਜਿੰਦਾਬਾਦ ਮੁਰਦਾਬਾਦ ਦੇ ਜਿਹੜੇ ਨਾਅਰੇ ਲਗਾਏ ਜਾ ਰਹੇ ਨੇ, ਔਰ ਦੂਸਰੇ ਪਾਸੇ bjp ਜਿੰਦਾਬਾਦ ਤੇ ਦੂਸਰੇ ਪਾਸੇ aam aadmi party ਦੇ ਜਿਹੜੇ ਵਰਕਰ ਨੇ ਉਹ ਮੁਰਦਾਬਾਦ ਦੇ ਜਿਹੜੇ ਉਹ ਨਾਅਰੇ ਲਗਾਉਂਦੇ ਹੋਏ ਨਜ਼ਰ ਆ ਰਹੇ ਆ। ਤਾਂ ਜ਼ਰੂਰ ਇਸ ਵੇਲੇ ਮਾਹੌਲ ਜਿਹੜਾ ਇਹ ਪਟਿਆਲਾ ਦਾ ਦਿਖਾ ਰਿਹਾ, ਪਟਿਆਲਾ ਦੀਆਂ ਸਿੱਧੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਜਿੱਥੇ ਜਿਹੜਾ ਇਸ ਵੇਲੇ ਮੁਰਦਾਬਾਦ ਦੇ ਨਾਅਰੇ ਜਿਹੜਾ ਹੈਗਾ ਉਹ ਲੱਗਦੇ ਹੋਏ ਨਜ਼ਰ ਆ ਰਹੇ ਨੇ। ਜ਼ਰੂਰ ਭਾਰੀ ਫੋਰਸ ਜਿਹੜੀ ਹੈਗੀ ਹੈ, ਭਾਰੀ ਪੁਲਿਸ ਬਲ ਜਿਹੜਾ ਹੈਗਾ ਉਹ ਵੀ ਮੌਜੂਦ ਹੈਗਾ। ਗੱਲਬਾਤ ਕਰਦੇ ਸਰ, ਕੀ ਗੱਲਬਾਤ ਹੋਈ ਹੈਗੀ ਹੈ ਜੀ ਜਿਹੜਾ ਇਹਦਾ ਹੱਲਾ ਗੁੱਲਾ ਮਚਿਆ?
ਇਹ ਜੀ ਨੋਮੀਨੇਸ਼ਨ ਭਰਨ ਵਾਸਤੇ ਆ ਰਹੇ ਨੇ। ਨੋਮੀਨੇਸ਼ਨ ਭਰਨ ਵਾਸਤੇ ਇਹਨਾਂ ਦੀ ਜ਼ਿਆਦਾਤਰ ਤਾਂ ਰੌਲਾ ਇਹੀ ਹੈ ਕਿ ਅਸੀਂ ਕਹਿ ਰਹੇ ਹਾਂ ਵੀ ਇਕੱਲਾ ਇਕੱਲਾ ਬੰਦਾ ਜਾਵੇ, ਇਹ ਗਰੁੱਪ ਬਣਾ ਕੇ ਜਾਣ ਦੀ ਕੋਸ਼ਿਸ਼ ਕਰਦੇ ਨੇ। ਉਹਦੇ ਚ ਆਪਸ 'ਚ ਫਿਰ ਇੱਕ ਦੂਜੇ ਨੂੰ ਲਾਛਣ ਉਹ ਇੱਕ ਦੂਜੇ ਤੇ ਐਲੀਗੇਸ਼ਨ ਲਗਾ ਰਹੇ ਨੇ। ਗੱਲ ਕੁਛ ਨਹੀਂ ਹੈ।
ਕੁਝ ਕੈਂਡੀਡੇਟਾਂ ਦੇ ਵੱਲੋਂ ਇਲਜ਼ਾਮ ਲਾ ਕੇ 3 ਵਜੇ ਤੋਂ ਬਾਅਦ ਜਿਹੜਾ ਹੈਗਾ ਉਹ ਰਵਨੀਤ ਸਿੰਘ ਬਿੱਟੂ ਜਿਹੜੇ ਨੇ ਅੰਦਰ ਗਏ ਨੇ ਉਹ ਨਾਲ।
ਨਹੀਂ, ਉਹ ਕੁਛ ਨਹੀਂ ਹੈ ਜੀ। ਉਹ ਤਾਂ ਹੁਣ ਮਤਲਬ ਜਿਹੜੇ ਵੀ ਆਪਣੇ ਬੰਦੇ ਹੈਗੇ ਨੇ, ਉਹਨਾਂ ਦੇ ਨਾਲ ਆਏ ਸੀ। ਉਹਨਾਂ ਨੇ ਜਦੋਂ ਇੱਥੇ ਰੌਲਾ ਰੌਲਾ ਪਾਇਆ ਵੀ ਸਾਡਾ ਕਾਗਜ਼ ਪੱਤਰ ਕੋਈ ਘੱਟ ਵੱਧ ਹੋ ਗਿਆ, ਤਾਂ ਉਸ ਤੋਂ ਬਾਅਦ ਆਏ ਸੀ ਕਿ ਕੋਈ ਇਹੋ ਜਿਹੀ ਗੱਲ।
ਮਤਲਬ ਹੁਣ ਦਰਵਾਜ਼ਾ ਜਿਹੜਾ ਹੈਗਾ ਉਹ ਬੰਦ ਕਰ ਦਿੱਤਾ?
ਜੀ ਹਾਂ, 3 ਵਜੇ ਬੰਦ ਹੋ ਚੁੱਕਿਆ ਜੀ।
ਤਾਂ ਬਿਲਕੁਲ ਤਸਵੀਰਾਂ ਜਿਹੜੀਆਂ ਨੇ ਤੁਹਾਨੂੰ ਅਸੀਂ ਉਹ ਮਿਨੀ ਸੈਕਟਰੀਏਟ ਦੀਆਂ ਦਿਖਾ ਰਹੇ ਹਾਂ, ਤਾਂ ਜਿੱਥੇ ਫਾਰਮ ਜਿਹੜੇ ਨੇ ਉਹ ਜਮ੍ਹਾਂ ਹੁੰਦੇ ਆ। ਤਾਂ ਤਕਰੀਬਨ ਹੁਣ 3 ਵਜੇ ਤੋਂ ਸਮਾਂ ਜਿਹੜਾ ਹੈਗਾ ਉਹ ਜ਼ਿਆਦਾ ਹੋ ਗਿਆ। ਭਾਰੀ ਪੁਲਿਸ ਜਿਹੜੀ ਹੈ ਤਾਇਨਾਤ ਕਰ ਦਿੱਤੀ ਗਈ ਹੈ ਔਰ ਕਿਸੇ ਨੂੰ ਵੀ ਜਿਹੜਾ ਹੈਗਾ ਹੁਣ ਅੰਦਰ ਨਹੀਂ ਜਾਣ ਦਿੱਤਾ ਜਾ ਰਿਹਾ। ਤਾਂ ਜ਼ਰੂਰ ਕੁਝ ਕੈਂਡੀਡੇਟਾਂ ਦੇ ਵੱਲੋਂ ਐਲੀਗੇਸ਼ਨ ਲਗਾਏ ਜਾ ਰਹੇ ਕਿ ਰਵਨੀਤ ਸਿੰਘ ਬਿੱਟੂ ਜਿਹੜਾ ਅੰਦਰ ਗਏ ਨੇ ਉਹ, ਪਰ ਕਿਤੇ ਨਾ ਕਿਤੇ ਹੁਣ ਵਰਕਰਾਂ ਦੇ ਵਿੱਚ ਵੀ ਜਿਹੜਾ ਹੈਗਾ ਉਹ ਜੋਸ਼ ਦੇਖਣ ਨੂੰ ਮਿਲ ਰਿਹਾ। aam aadmi party ਦੀ ਜਿਹੜੀ ਹੈਗੀ ਉਹ ਲਿਸਟ ਜ਼ਰੂਰ ਥੋੜੀ ਦੇਰ ਲੇਟ ਜਿਹੜੀ ਹੈਗੀ ਉਹ ਜਾਰੀ ਹੋਈ ਹੈ, ਪਰ ਵਰਕਰਾਂ ਦਾ ਵੱਲੋਂ ਕਿਹਾ ਜਾ ਰਿਹਾ ਕਿ 3 ਵਜੇ ਦਾ ਸਮਾਂ ਹੋ ਗਿਆ ਸੀਗਾ। ਤਾਂ ਹੁਣ ਬਾਈ ਜੀ ਫਿਰ ਹੁਣ ਕੱਲ ਆਉਂਗੇ, ਤੁਹਾਡਾ ਨਹੀਂ ਹੋਇਆ ਕੰਮ ਹੁਣ?
ਨਾ ਜੀ ਨਾ, ਅਸੀਂ ਤਾਂ 2 ਵਜੇ ਦੇ ਆਏ ਹੋਏ ਆ, ਇਹਨਾਂ ਨੇ 2:30 ਵਜੇ ਤੋਂ ਸਾਰਾ ਕਬਜ਼ਾ ਕੀਤਾ ਹੋਇਆ। ਰਵਨੀਤ ਬਿੱਟੂ ਮਹਾਰਾਣੀ ਦੀ ਬੇਟੀ।